ਅਮਰਨਾਥ ਯਾਤਰਾ ਅਗਲੇ ਮਹੀਨੇ ਸ਼ੁਰੂ ਹੋਣ ਵਾਲੀ ਹੈ ਤੇ ਦੱਸਦੇ ਹੀ ਇਹ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤਾਰੀਵਾਲ ਤੋਂ ਅਮਰਨਾਥ ਯਾਤਰਾ ਦੇ ਲਈ ਲਗਾਏ ਜਾਣ ਵਾਲੇ ਟੂਟ ਲੰਗਰ ਦੀਆਂ ਗੱਡੀਆਂ ਚਰਵਾਨਾ ਹੋਈਆਂ ਨੇ ਚਤਾਰੀਵਾਲ ਤੋਂ ਬਟਾਲਾ ਪਹੁੰਚਣ ਗਿਆ ਜਥੇ ਸ਼੍ਰੀ ਮਹਾਦੇਵ ਸੇਵਾ ਸਮਿਤੀ ਦੇ ਬੈਨਰ ਹੇਠ ਵੱਡੀ ਗਿਣਤੀ ਚ ਟਰੱਕ ਅਮਰਨਾਥ ਯਾਤਰਾ ਤੋਰਵਾਨਾ ਹੋਣਗੇ ਤੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਸਿੱਧ ਸਮਾਜ ਸੇਵੀ ਤੇ ਬ੍ਰਹਮਣ ਸਭਾ ਦੇ ਵਾਈਸ ਪ੍ਰਧਾਨ ਪਾਰਕ ਕੁਸ਼ਣ ਸ਼ਰਮਾ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਅਮਰਨਾਥ ਯਾਤਰਾ ਦੇ ਲਈ ਰਾਸ਼ਨ ਇਕੱਠਾ ਕਰਕੇ ਭੇਜਿਆ ਜਾਂਦਾ ਹੈ ਜਿਸ ਵਿੱਚ ਖਾਣ ਪੀਣ ਦੀ ਸਮੱਗਰੀ ਦਵਾਈਆਂ ਤੇ ਹੋਰ ਜ਼ਰੂਰਤਾਂ ਦਾ ਸਮਾਨ ਹੁੰਦਾ ਹੈ ਅਤੇ ਇਸ ਸੰਸਥਾ ਦੇ ਵੱਲੋਂ ਅਮਰਨਾਥ ਯਾਤਰਾ ਦੇ ਮੁੱਖ ਮਾਰਗ ਬਟਾਲਾ ਤੇ ਵਿਸ਼ਾਲ ਲੰਗਰ ਲਗਾਇਆ ਜਾਂਦਾ ਹੈ। ਉਹਨੇ ਕਿਹਾ ਕਿ ਪਿਛਲੇ ਦਿਨੀ ਜੋ ਪੈਲਗਾਮ ਵਿਚਤਵਾਦੀ ਘਟਨਾ ਹੋਈ ਸੀ ਉਸ ਦਾ ਯਾਤਰਾ ਦੇ ਸ਼ਰਧਾਲੂਆਂ ਉੱਪਰ ਕੋਈ ਵੀ ਅਸਰ ਨਹੀਂ ਪਵੇਗਾ ਤੇ ਦਾਲੂਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪਿਛਲੇ ਸਾਲਾਂ ਤੋਂ ਵੱਧ ਗਿਣਤੀ ਵਿੱਚ ਅਬਰਨਾ ਜਿਹੜੇ ਨੇ ਉਹ ਪਹੁੰਚਣਗੇ ਇਹ ਸਾਨੂੰ ਯਕੀਨ ਹੈ ਲੋਕ ਸੇਵਾ ਸਮਿਤੀ ਦੇ ਚੇਅਰਮੈਨ ਮਾਸਟਰ ਜੁਗਿੰਦਰ ਪਾਲ ਨੇ ਕਿਹਾ ਹੈ ਕਿ ਪਿਛਲੇ 36 ਸਾਲਾਂ ਤੋਂ ਅਮਰਨਾਥ ਯਾਤਰਾ ਦੌਰਾਨ ਉਹਨਾਂ ਦੀ ਸੰਸਥਾ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਤੇ ਪਰ ਸਰਕਾਰ ਵੱਲੋਂ ਅਮਰਨਾਥ ਯਾਤਰਾ ਨੂੰ ਲੈ ਕੇ ਕੜੇ ਸੁਰੱਖਿਆ ਪ੍ਰਬੰਧ ਵੀ ਜੜੇ ਨਿਯੁਕਤ ਕੀਤੇ ਗਏ ਅਤੇ ਪਿਛਲੇ ਦਿਨੀ ਉਹਨਾਂ ਨੇ ਦੋ ਟਰੱਕ ਜੋ ਰਾਸ਼ਨ ਦੇ ਭੇਜੇ ਨੇ ਉੱਥੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੜਾ ਯਾਤਰਾ ਨੂੰ ਲੈ ਕੇ ਸਥਾਨਕ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਉੱਥੇ ਵੀ ਜੰਮੂ ਕਸ਼ਮੀਰ ਪ੍ਰਸ਼ਾਸਨ ਦੇ ਵੱਲੋਂ ਕੜੀ ਸੁਰੱਖਿਆ ਪ੍ਰਬੰਧ ਜੜੇ ਨੇ ਕੀਤੇ ਜਾ ਰਹੇ ਨੇ ਭਾਰਤ ਭੂਸ਼ਣ ਸ਼ਰਮਾ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਬ੍ਰਾਹਮਣ ਸਭਾ ਅੱਜ ਇਹ 26ਵਾਂ ਪੰਡਾਰਾ ਅਮਰਨਾਥ ਦੀ ਯਾਤਰਾ ਵਾਸਤੇ ਜਾ ਰਿਹਾ ਇਹ ਸਾਰਾ ਧਾਰੀਵਾਲ ਦੇ ਸਹਿਯੋਗ ਦੇ ਨਾਲ 26 ਸਾਲ ਹੋ ਗਏ ਉੱਥੇ ਲੰਗਰ ਚੱਲਦਿਆਂ ਨੂੰ ਅੱਜ ਇਹ ਜਿਹੜਾ ਸਮਾਨ ਆ ਇਹ ਬਟਾਲੇ ਜਾਏਗਾ ਬਟਾਲੇ ਤੋਂ 22 ਤਰੀਕ ਨੂੰ ਟਰੱਕਾਂ ਵੱਡਿਆਂ ਚ ਪੈਕ ਹੋ ਕੇ ਤੇ ਅਮਰਨਾਥ ਦੀ ਯਾਤਰਾ ਜਾਏਗਾ ਇੱਥੇ ਹਰ ਸਾਲ ਉੱਥੇ ਦਵਾਈਆਂ ਫਰੀ ਵੰਡੀਆਂ ਜਾਂਦੀਆਂ ਨੇ ਰਾਸ਼ਨ ਫ੍ਰੀ ਉੱਥੇ ਹਰਕ ਦੀ ਸੇਵਾ ਕੀਤੀ ਜਾਂਦੀ ਹੈ ਉੱਥੇ ਹੋਰ ਵੀ ਕਿਸੇ ਵੀ ਕਿਸਮ ਦੀ ਕੋਈ ਵੀ ਜ਼ਰੂਰਤ ਹੋਵੇ ਤੇ ਉੱਥੇ ਯਾਤਰੀਆਂ ਦੀ ਹਰ ਤਨ ਮਨ ਤੰਨਾ ਸੇਵਾ ਕੀਤੀ ਜਾਂਦੀ ਹੈ ਜੀ ਆਸਰ ਆਟਾ ਵਾ ਸਭ ਧਾਰੀਵਾਲ ਤੋਂ ਜਾ ਰਿਹਾ ਹਾਂ ਜਰੂਰ ਇਹ ਰਜੇਸ਼ ਜੀ ਇਹ ਤੁਹਾਨੂੰ ਮਿੰਨੂ 36 ਸਾਲ ਹੋ ਗਏ ਉੱਥੇ ਜਾਂਦਿਆਂ ਨੂੰ ਉੱਥੇ ਜਿੰਨਾ ਵੀ ਉਹ ਕ੍ਰਾਈਮ ਕਰਦੇ ਨੇ ਨਾ ਉਸ ਹਰ ਸਾਲ ਸੰਗਤ ਵੱਧ ਕੇ ਜਾਂਦੀ ਹੈ ਉੱਥੇ ਹੋਣ ਵੀ ਜੇ ਉਹਨਾਂ ਨੇ ਕੀਤਾ ਵਾ ਤੇ ਉਹਦੇ ਨਾਲ ਸੰਗਤ ਹੋਰ ਵੱਧ ਕੇ ਜਾਏਗੀ ਉੱਥੇ ਬਾਕੀ ਇੱਕ ਵਾਰ ਦੀ ਗੱਲ ਆ ਇਹਨਾਂ ਨੇ ਉੱਥੇ ਕੁਝ ਕੀਤਾ ਖਰਾਬੀ ਕੀਤੀ ਭੋਲੇ ਸ਼ੰਕਰ ਨੇ ਐਸਾ ਉੱਥੇ ਫੇਰਿਆ ਕੰਮ ਕਿ ਉਹ ਛਿਰਨਗਰੀ ਸਾਰਾ ਪਾਣੀ ਜੀ ਡੋਬ ਕੇ ਰੱਖਤਾ ਅੱਜ ਜਿਹੜੀ ਉੱਥੋਂ ਦੀ ਜਨਤਾ ਵਾ ਨਾ ਉਹ ਵੀ ਉੱਥੇ ਉਸ ਜਗ੍ਹਾ ਨੂੰ ਬਹੁਤ ਮੰਨਦੀ ਆ ਵਿਜੇ ਚੋਪੜਾ ਜੀ ਪੰਜਾਬ ਕੇਸਰੀ ਵਾਲੇ ਉਹ ਹਰ ਸਾਲ 26 ਸਾਲ ਹੋ ਗਿਆ ਉਹਨਾਂ ਨੂੰ ਟਰੱਕ ਰਵਾਨਾ ਕਰਦਿਆਂ ਨੂੰ ਉਹਨਾਂ ਦੀ ਛਤਰਛਾਇਆ ਥੱਲੇ ਇਹ ਸਾਰਾ ਕੰਮ ਹੁੰਦਾ ਤੇ ਬਾਕੀ ਸਾਰੇ ਬਟਾਲਾ ਕੀ ਪੂਰੇ ਪੰਜਾਬ ਦੇ ਸਹਿਯੋਗ ਦੇ ਨਾਲ ਲੰਗਰ ਲੱਗਦਾ ਇਕੱਲੇ ਬੰਦੇ ਦਾ ਕੁਝ ਦਾ ਨਹੀਂ ਸਾਰੇ ਸਮਾਜ ਦਾ ਕੰਮ ਆ ਇਹ ਬਾਲਟਾ ਲੱਗਦਾ ਜੀ ਬਾਲਟਾਲ ਪੰਜਵਾ ਭੰਡਾਰਾ ਵਾ ਆਪਣਾ ਜਿਹੜੇ ਸ਼ਰਧਾਲੂ 36 ਸਾਲ ਹੋ ਗਏ ਸਾਨੂੰ ਜਾਣਦਿਆਂ ਨੂੰ ਤੇ ਉੱਥੇ ਅੱਜ ਤੱਕ ਕਦੀ ਸੰਖਿਆ ਘਟੇ ਨਹੀਂ ਹਰ ਸਾਲ ਵੱਧਦੀ ਆ ਤੇ ਜਿਹੜਾ ਵੀ ਭਰਾ ਮੇਰੇ ਨਾਲ ਜਾਣਾ ਚਾਹੁੰਦਾ ਜਿੰਨੂੰ ਆਪਣੇ ਕਾਰਡ ਬਣਾਉਣ ਦੀ ਕੋਈ ਦਿੱਕਤ ਆਉਂਦੀ ਆ ਉਹ ਮੇਰੇ ਕੋਲ ਆ ਜਨ ਮੈਂ ਉਹਦਾ ਕਾਰਡ ਬਣਵਾ ਕੇ ਦਿਆਂਗਾ ਆਪਣਾ ਮੋਬਾਈਲ ਨੰਬਰ ਵੀ ਪੁੱਛ ਮੇਰਾ ਮੋਬਾਈਲ ਨੰਬਰ 98551 74109 ਜਾਣਾ ਚਾਹੁੰਦਾ ਉਹ ਮੇਰੇ ਨਾਲ ਸੰਪਰਕ ਕਰ ਲੈ ਮੈਂ ਉਹਦਾ ਕਾਰਡ ਬਣਵਾ ਕੇ ਦਿਆਂਗਾ ਹਾਂਜੀ ਮੇਰਾ ਨਾਮ ਮਾਸਟਰ ਜਗਿੰਦਰਪਾਲ ਹੈ ਤੇ ਬਟਾਲੇ ਦੇ ਵਿੱਚੋਂ ਮੈਂ ਚੇਅਰਮੈਨ ਆ ਇਸ ਸੰਸਥਾ ਦਾ ਭਰਤਪ੍ਰਸ਼ਨ ਜੀ ਸਾਡੇ 26 ਸਾਲ ਤੋਂ ਭੰਡਾਰੇ ਦੇ ਨਾਲ ਜੁੜੇ ਰਿਹਾ ਤਨ ਮਨ ਦਨ ਦੇ ਨਾਲ ਪੂਰੀ ਉਥੇ ਲਗਨ ਦੇ ਨਾਲ ਸੇਵਾ ਕਰਦੇ ਆ ਧਾਰੀਵਾਲ ਤੋਂ ਜਿੰਨਾ ਰਾਸ਼ਨ ਇਕੱਠਾ ਕਰਦੇ ਆ ਇਹਨਾਂ ਦੇ ਸਹਿਯੋਗ ਦੇ ਨਾਲ ਹੁੰਦਾ ਅਸੀਂ ਇਹਨਾਂ ਦਾ ਇਹਨਾਂ ਦੇ ਪਰਿਵਾਰ ਦਾ ਇਹਨਾਂ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿਉਂਕਿ ਸਾਲ ਦੇ ਸਾਲ ਹਰ ਸਾਲ ਮੈਨੂੰ ਬੁਲਾਉਂਦੇ ਆ ਕਹਿੰਦੇ ਮਾਸਟਰ ਜੀ ਆਣਗੇ ਕਿ ਭੰਡਾਰਾ ਅਸੀਂ ਦਿਆਂਗੇ ਇਤਸਾ ਨਹੀਂ ਲੇਕਿਨ ਏ ਮੈਂ ਇਹਨਾਂ ਨੂੰ ਕਹਿਣਾ ਚਾਹਨਾ ਕੋਈ ਗੱਲ ਨਹੀਂ ਤੁਸੀਂ ਭੰਡਾਰਾ ਭੇਜੋ ਕਹਿੰਦੇ ਨਹੀਂ ਤੁਸੀਂ ਜ਼ਰੂਰ ਹੋ ਬਾਕੀ ਇਹ ਆ ਕਿ ਮੈਂ ਸਾਰੇ ਧਾਰੀਵਾਲ ਦਾ ਬਹੁਤ ਬਹੁਤ ਧੰਨਵਾਦੀ ਹਾਂ ਇਹ 26 ਸਾਲ ਤੋਂ ਦਿਨ-ਪੇ ਦਿਨ ਭੰਡਾਰਾ ਵਧਦਾ ਹੀ ਜਾਂਦਾ ਹੈ ਦਿਨ-ਪੇ ਦਿਨ ਰਾਸ਼ਨ ਇਹਨਾਂ ਦਾ ਵਧਦਾ ਹੀ ਜਾਂਦਾ ਹੈ ਆਈ ਬਾਂਦੇ ਸੇਵਾ ਸੰਪਤੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਿਆਂ ਆਈ ਬਾਹਰ ਟਾਲ ਦੇ ਵਿੱਚ ਲੰਗਰ ਲਾਣੇ ਆ ਤੇ ਉੱਥੇ ਇਹ ਜੁੜੇ ਰਿਹਾ ਉੱਥੇ ਹਰ ਤਰ੍ਹਾਂ ਦੀ ਸਹੂਦਤ ਹੈਗੀ ਆ ਕਿਸੇ ਵੀ ਤਰ੍ਹਾਂ ਦੇ ਆਏ ਯਾਤਰੀਆਂ ਨੂੰ ਕਹਿੰਦੇ ਤੁਸੀਂ ਉੱਥੇ ਆਓ ਬਾਕੀ ਸਾਡੀ ਜ਼ਿੰਮੇਵਾਰੀ ਜੋ ਵੀ ਹੈ ਬੈਰਗੀ ਬਾਲ ਗੱਲ ਜਿਹੜੀ ਦੂਸਰੇ ਪਹਿਲ ਕਮਾਲੀ ਪਹਿਲਵਾਰ ਗਾਲ ਨਾਲੋਂ ਅੱਗੇ ਨਾਲੋਂ ਸੰਗਤ ਬਹੁਤ ਜ਼ਿਆਦਾ ਜਾਏਗੀ ਤੇ ਭੰਡਾਰਾ ਵਧੇਗਾ ਸਾਰੀ ਸੰਗਤ ਦਾ ਬੜਾ ਸਵਾਬ ਹੈ ਸਾਨੂੰ ਪੁੱਛਦੇ ਆ ਕਹਿੰਦੇ ਇਤਕੀ ਕੁਝ ਵੀ ਨਹੀਂ ਕਹਿੰਦੇ ਕਿ ਗਵਰਨਮੈਂਟ ਦਾ ਪ੍ਰਬੰਧ ਬਹੁਤ ਜ਼ਿਆਦਾ ਹੈਗਾ ਲੇਕਿਨ ਉੱਥੇ ਚਿੜੀ ਤੱਕ ਨਹੀਂ ਫੜਕਦੀ ਜਿਨ੍ਹਾਂ ਵੀ ਸਾਡੇ 15 ਤਰੀਕ ਨੂੰ ਦੋ ਟਰੱਕ ਗਏ ਸੀ ਕਿ ਹੁਣ 22 ਤਰੀਕ ਨੂੰ ਸ਼੍ਰੀ ਵੀਰ ਚੋਪੜਾ ਜੀ ਨੇ ਉੱਥੇ ਦੋ ਟਰੱਕ ਸਾਡੇ ਭੇਜਨੇ ਆ ਰਾਸ਼ਨ ਦੇ ਉਹ ਸਾਰਾ ਮਾਲ ਇਕੱਠਾ ਹੋ ਗਿਆ ਨਾ ਅਸੀਂ ਉੱਥੇ ਲੈ ਕੇ ਜਾਵਾਂਗੇ ਬੜੇ ਆਰਾਮ ਨਾਲ